ਹਾਂਜੀ, ਅੱਜ ਆਪਾਂ ਜਿਹੜੀ ਖਾਸ ਵੀਡੀਓ ਕਰਨ ਲੱਗੇ ਆ, ਆਪਾਂ ਕਰਨ ਲੱਗੇ ਆ ਉਨਾਹਠ ਗਿਆਰਾਂ tractor ਦੀ, ਤੇ ਬਹੁਤ ਜ਼ਿਆਦਾ ਸਾਲ ਪੁਰਾਣਾ ਤੇ ਕੰਡੀਸ਼ਨ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਪਈ ਆ। ਤੇ ਬਾਈ ਜੀ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਚਰਨ ਸਿੰਘ ਹੈ, ਪਿੰਡ ਚੋਂ ਭੁੱਲਾ ਕਹਿ ਦਿੰਦੇ ਜੀ।
ਠੀਕ ਆ ਬਾਈ ਜੀ, ਤੇ ਆਪਣਾ ਜ਼ਿਲ੍ਹਾ ਹੈਗਾ ਫਰੀਦਕੋਟ ਹੈ ਨਾ ਜੀ, ਤੇ ਪਿੰਡ ਹੈਗਾ ਸੂਰਪੁਰੀ।
ਹਾਂਜੀ ਹਾਂ, ਪਿੰਡ ਸੂਰ ਸੂਰਪੁਰੀ।
ਤੇ ਬਾਈ ਜੀ, ਜਿਹੜਾ ਇਹ tractor ਆ ਕਿੰਨੇ ਸਾਲ ਪੁਰਾਣਾ ਹੈ?
ਇਹ ਅਠਾਨਵੇਂ ਮਾਡਲ ਹੈ ਜੀ।
ਠੀਕ ਹੈ ਜੀ, ਤੇ ਅਠਾਨਵੇਂ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਆ ਜਿਹੜੀ ਬਹੁਤ ਚੰਗੀ ਪਈ ਆ ਜੀ।
ਹਾਂ ਹਾਂਜੀ ਹਾਂਜੀ।
ਤੇ ਕਲਰ ਕੁਲਰ ਇਹ ਰੀਜਨਲ ਵਾਲਾ ਸਾਰਾ ਇਹ ਜਿਹੜਾ ਪਿਆ?
ਨਹੀਂ, ਇਹ ਕਰਵਾਇਆ, ਓਰੀਜਨਲ ਕਰਵਾਇਆ ਹੈ, ਕਰਵਾਇਆ ਜੀ।
ਅੱਛਾ ਠੀਕ ਹੈ, ਇਹ ਕਰਵਾਇਆ ਸੀਗਾ। ਠੀਕ ਠੀਕ ਹੈ ਜੀ। ਇਹ ਤੇ ਜੀਟਰ ਦਾ ਆਉਂਦਾ ਸੀ ਉਦੋਂ ਹਨਾ ਜੀ ਇਹ?
ਹਾਂਜੀ ਹਾਂ ਹਾਂ, ਜੀਟਰ ਦਾ।
ਹਾਂ, ਤੁਸੀਂ ਦੇਖ ਸਕਦੇ ਹੋ ਜੀਟਰ ਲਿਖਿਆ ਹੋਇਆ ਇਹਦੇ ਤੇ।
ਹਾਂ ਹਾਂਜੀ।
ਤੇ ਬਾਈ ਜੀ, ਕੀ ਕੀ ਇਹਦੀ ਮੋਡੀਫਿਕੇਸ਼ਨ ਕਰਾਈ ਵੀ ਆ?
ਇਹਦਾ ਜੀ ਇੱਕ ਬੋਰ ਪਝੱਤਰ ਦਾ ਕਰਾਤਾ, ਟਾਇਰ ਪਾਤੇ ਜੀ ਆਪਾਂ ਇਹਦੇ ਮੂਹਰਲੇ ਵੱਡੇ ਕਰਤੇ, ਹਾਂ ਦਸ ਜ਼ੀਰੋ ਜ਼ੀਰੋ ਸੋਲਾਂ ਦੇ ਪਾਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮਤਲਬ ਪੈਂਹਠ ਬਾਈ ਤੋਂ ਵੀ ਉੱਪਰ ਦਾ tractor ਆ ਹੁਣ ਇਹ ਪਾਵਰ ਦੇ ਵਿੱਚ ਹਨਾ ਜੀ।
ਹਾਂ, ਉੱਪਰ ਦਾ tractor ਹੈ। ਹਾਂ ਹਾਂਜੀ।
ਤੇ ਕਿਵੇਂ ਲੱਗਦਾ ਤੁਹਾਨੂੰ ਇਹ tractor ਵੀ ਕਿੰਨੇ ਕੁ ਕੁਆਲਿਟੀ ਵਧੀਆ ਇਹਨਾਂ ਦੀ?
ਇਸ tractor ਦੀ ਕੁਆਲਿਟੀ ਨਾਲ ਤਾਂ ਕੋਈ tractor ਰਲਦਾ ਹੀ ਨਹੀਂ ਜੀ।
ਠੀਕ ਹੈ ਜੀ,
ਇਹ ਤਾਂ ਜਿਵੇਂ ਅੱਜ ਤੋਂ ਸਮਝ ਲਓ ਅਠਾਨਵੇਂ ਮਾਡਲ, ਅੱਜ ਤੋਂ ਵੀ ਪਹਿਲਾਂ ਪੈਂਤੀ ਸਾਲ ਪਹਿਲਾਂ ਆਏ ਵੇ ਆ, ਜਿਹੜੇ ਇਹਨਾਂ ਦੀ ਫੰਕਸ਼ਨ ਵਾਲੇ ਟਰੈਕਟਰਾਂ 'ਚ ਤਾਂ ਹੈ ਹੀ ਨਹੀਂ।
ਹਾਂਜੀ, ਠੀਕ ਹੈ ਜੀ,
ਉਦੋਂ ਤੇ ਇਹ ਕੰਬਾਈਨ ਦੇ ਉੱਤੇ ਸਭ ਤੋਂ ਪਹਿਲਾਂ ਮਸ਼ਹੂਰ ਹੀ ਇਹ ਹੋਇਆ ਸੀ, ਕਾਮਯਾਬ ਹੋਇਆ ਸੀ ਉਦੋਂ ਦੀ ਪੀਟੀਓ ਐਡਵਾਂਸ ਇਹਦੀ ਤੇ ਮਤਲਬ ਡਬਲ ਕਲੱਚ ਹੈ।
ਠੀਕ ਹੈ ਜੀ। ਉਨਾਹਠ ਗਿਆਰਾਂ ਹੀ ਹੋਇਆ ਸੀ, ਡਬਲ ਕਲੱਚ ਵੀ ਸੀਗਾ ਹਨਾ ਜੀ, ਤੇ ਪੀਟੀਓ ਵੀ ਰਿਵਰਸ ਦੇ ਵਿੱਚ, ਤੇ ਬਾਕੀ ਹੈਵੀ ਕੁਆਲਿਟੀ ਬਹੁਤ ਜ਼ਿਆਦਾ ਹੈ ਹਨਾ ਜੀ।
ਹਾਂ, ਡਬਲ ਕਲੱਚ ਹੈ ਜੀ। ਹਾਂਜੀ
ਤੇ ਵੇਖਿਆ ਜਾਵੇ ਆਪਾਂ ਕੁਆਲਿਟੀ ਬਹੁਤ ਜ਼ਿਆਦਾ ਹੈਵੀ ਆ, tractor ਵੱਡਾ ਬਹੁਤ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੇਲ ਤੂਲ ਖਰਚਾ ਦੱਸੋ ਕਿਵੇਂ?
ਤੇਲ ਖਰਚਾ ਤਾਂ ਜੀ ਇਹਦੇ ਮਗਰ ਹਲ ਤੇਰਾਂ ਪਾਏ ਹੁੰਦੇ ਆ, ਜਿੰਨਾ ਮਰਜ਼ੀ ਖਿੱਚ ਕੇ ਵਾਲੋ ਛੇ ਲੀਟਰ ਤੋਂ ਤਾਂ ਵੱਧਦਾ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਜੇ ਪੰਜ ਲੀਟਰ ਨਾਲ ਜੇ ਆਮ ਤੋਂ ਨੋਰਮਲ ਵਾਈ ਪੰਜ ਲੀਟਰ ਉਹਦਾ ਕਿੱਲੇ ਘੰਟੇ ਦੇ ਵਾਹੂਗਾ ਜੀ ਇਹ ਪੰਜ।
ਅੱਛਾ ਠੀਕ ਹੈ ਜੀ, ਤੇਰਾਂ ਹਲਾਂ ਨਾਲ।
ਹਾਂਜੀ, ਤੇਰਾਂ ਹਲਾਂ ਨਾਲ। ਹਾਂਜੀ, ਚੰਗਾ ਘੇਰਾ ਹੋਵੇ ਪੰਜ ਕਿੱਲੇ ਆਰਾਮ ਨਾਲ ਕੱਢ ਦਿੰਦਾ।
ਠੀਕ ਹੈ ਜੀ। ਤੇ ਤੇਲ ਪੱਖੋਂ ਕੋਈ ਨਹੀਂ ਗਾ, ਭਾਵੇਂ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਵਾਈ ਜਾਓ ਇਹਦਾ।
ਹਾਂਜੀ। ਨਾ ਜੀ ਨਾ, ਕੋਈ ਮੈਂ ਤਾਂ ਹੱਥ ਛੱਡ ਦੋ ਲੈਫਟ ਨੂੰ ਮਗਰ ਕਲਟੀਵੇਟ ਤੇਰਾਂ ਪਾ ਕੇ, ਕੋਈ ਲੋੜ ਨਹੀਂ ਚਾ ਚੱਕਣ ਦੀ ਨਾ ਲੈਣਾ, ਉਹ ਉਸੇ ਤਰ੍ਹਾਂ ਹੀ ਮੁੜ ਪੈਂਦਾ ਬੋਰਡ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਮੰਨ ਲਓ ਇੰਨੇ ਸਾਲ ਹੋ ਗਏ, ਪੁਰਾਣਾ ਹੋ ਗਿਆ, ਤੇ ਜਿਵੇਂ ਹੁਣ ਵਾਲੇ tractor ਖੜਕ ਜਾਂਦੇ ਆ, ਉਵੇਂ ਨਹੀਂ ਕੋਈ ਕੰਡੀਸ਼ਨ ਇਹਦੀ?
ਨਾ ਜੀ ਨਾ, ਕੋਈ ਖੜਕਣਾ ਮਜਦਾ ਨਹੀਂ, ਮਤਲਬ ਹੀ ਨਹੀਂ।
ਲੋ ਲੋਹਾ ਹੀ ਇਦਾਂ ਦਾ ਹਨਾ ਜੀ।
ਹਾਂ, ਇਹ ਜੰਮਿਆ ਹੁੰਦਾ ਜਦੋਂ ਤੋਰੋਗੇ ਸੜਕ 'ਤੇ, ਹੁਣ ਤਾਂ ਚੌ ਟਾਇਰ ਚੌੜੇ ਪਾਤੇ, ਬੁਰਕ ਤਾਂ ਜਮਾ ਹੀ ਨਹੀਂ।
ਹਾਂਜੀ, ਠੀਕ ਹੈ ਜੀ, ਜਮਾਂ ਹੀ ਨਹੀਂ ਆਏ ਪੂਰਾ।
ਹਾਂਜੀ ਹਾਂ
ਤੇ ਆਹ ਟਾਇਰ ਵੀ ਬਦਲੇ ਹਨਾ, ਵੱਡੇ ਕੀਤੇ ਵੇ ਆ ਇਹ ਵੀ।
ਹਾਂਜੀ ਹਾਂਜੀ। ਵਾਹਨ ਦੇ ਵਿੱਚ ਤੁਸੀਂ ਛੱਡ ਦਿਓ ਦੂਜੇ ਗੇਅਰ ਚਲਾ ਕੇ, ਕਾਰ ਵਾਂਗੂ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਕੋਈ ਪਰਵਾਹ ਨਹੀਂ, ਨਾ ਧੂੰਆਂ ਵਿਖਾਵੇ।
ਠੀਕ ਹੈ ਜੀ, ਕੋਈ ਚੱਕਰ ਨਹੀਂ ਗਾ।
ਹਾਂਜੀ, ਮਤਲਬ ਹੀ ਨਹੀਂ ਜਿੰਨਾ ਮਰਜ਼ੀ।
ਤੇ ਰਿਪੇਅਰ ਰਿਪੇਅਰ ਕਿੰਨੀ ਕੁ ਹੁੰਦੀ ਹੈ ਇਹਨਾਂ ਦੀ?
ਰਿਪੇਅਰ ਤਾਂ ਇਹਦੀ ਮਤਲਬ ਆਪਾਂ ਕਹਿ ਨਹੀਂ ਸਕਦੇ, ਰਿਪੇਅਰ ਤਾਂ ਇਹ ਮਤਲਬ tractor ਸੰਭਾਲ ਕੇ ਚਲਾਉਣ ਵਾਲਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਜਿਵੇਂ ਅੱਜ ਕੱਲ੍ਹ ਇਹ ਅੱਗੋਂ tractor ਮੋੜ ਮਾਰਨ ਤੇ ਮੋੜ ਮਾਰਨ ਤੋਂ ਆਪਦੇ ਹਿਸਾਬ ਨਾਲ ਮੁੜ ਗਏ।
ਠੀਕ ਹੈ ਜੀ।
ਹਾਂਜੀ
ਉੱਦਾਂ ਦਾ ਮਤਲਬ ਇਹ ਆ ਵੀ ਚਲਾਉਣ ਵਾਲੇ ਦੇ ਸਿਰ ਤੇ ਵੀ ਮਸ਼ੀਨਰੀ ਹੁੰਦੀ ਹੈ ਹਨਾ ਜੀ।
ਹਾਂਜੀ ਹਾਂ, ਜਿਵੇਂ ਹੁਣ tractor ਥੋੜ੍ਹੇ ਜਿਹੇ ਹੋਰ ਤਰ੍ਹਾਂ ਦੇ ਆ ਗਏ ਆ, ਪ੍ਰੈਸ਼ਰ ਪ੍ਰੂਸ਼ਰ ਮੁੱਢ ਤੇ ਹੁਣ ਬਾਅਦ ਚ ਕਰਾਏ ਵੇ ਆ।
ਹਾਂਜੀ। ਅੱਛਾ, ਇੱਕ ਆਪਾਂ ਗੱਲ ਕਰੀਏ ਇਹਦੀ ਪਾਵਰ ਸਟੀਅਰਿੰਗ ਦੀ। ਇਹ ਪਾਵਰ ਸਟੀਅਰਿੰਗ ਆਉਂਦਾ ਨਹੀਂ ਸੀ ਹਨਾ ਬਾਈ ਜੀ, ਤੇ ਹੁਣ ਇਹ ਪਾਵਰ ਸਟੀਅਰਿੰਗ ਕਰਾਇਆ ਹੋਇਆ ਆਪਾਂ ਇਹ।
ਨਾ ਜੀ, ਪਾਵਰ ਨਹੀਂ ਆਉਂਦਾ ਜੀ, ਪਾਵਰ ਹਾਂ ਪਾਵਰ ਸਟੀਅਰਿੰਗ ਕਰਾਇਆ ਹੋਇਆ, ਬਾਅਦ ਚ ਕਰਾਇਆ ਹੋਇਆ।
ਠੀਕ ਹੈ ਜੀ। ਤੇ ਮਤਲਬ ਉਹ ਖਰਚਾ ਖੁਰਚਾ ਚੰਗਾ ਕੀਤਾ ਹੋਇਆ, ਚੀਜ਼ਾਂ ਕੱਲੀ ਕੱਲੀ ਚੀਜ਼ ਇਹਦੀ ਸੋਹਣੀ ਆ, ਜਿਵੇਂ ਰੈਮ ਰੂਮ ਆਪਾਂ ਵੇਖਿਆ ਜਾਏ ਪੂਰੀ ਵਧੀਆ ਕੁਆਲਿਟੀ ਆ ਹਨਾ ਜੀ।
ਇਹ ਤੇ ਘੱਟੋ ਘੱਟ ਲਾਤਾ ਜੀ ਤਿੰਨ ਸਾਢੇ ਤਿੰਨ ਲੱਖ ਰੁਪਏ ਉੱਪਰ।
ਠੀਕ ਹੈ ਜੀ, ਇਹਦੇ tractor tractor ਤੇ।
ਹਾਂਜੀ ਹਾਂਜੀ।
ਬਾਕੀ ਸ਼ੌਂਕ ਦਾ ਨਹੀਂ ਮੁੱਲ ਹੁੰਦਾ ਨਾ ਕੋਈ, ਇਹ ਤਾਂ ਹੁੰਦਾ ਚੀਜ਼ਾਂ ਤਾਂ ਬੜੀਆਂ ਆਈ ਜਾਂਦੀਆਂ, ਨਵੀਆਂ ਵੀ ਆਈ ਜਾਂਦੀਆਂ, ਪਰ ਜਿਹੜੇ ਪੁਰਾਣੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਨੂੰ ਸਾਂਭਣ ਦਾ ਸ਼ੌਂਕ ਹੁੰਦਾ ਹੈਗਾ, ਤੁਸੀਂ ਦੇਖ ਸਕਦੇ ਆ ਕੁਆਲਿਟੀ ਟਰੈਕਟਰ ਦੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਆ ਤੇ ਹਰੇਕ ਬੰਦਾ ਚੀਜ਼ ਸਾਂਭ ਵੀ ਨਹੀਂ ਸਕਦਾ ਹੁੰਦਾ।
ਹਾਂਜੀ ਹਾਂਜੀ।
ਤੁਸੀਂ ਦੇਖ ਲਓ ਫਿਲਟਰ ਫੁਲਟਰ ਜੇ ਪੂਰੇ ਵਧੀਆ ਤਰੀਕੇ ਨਾਲ ਰੱਖੇ ਹੋਏ ਆ, ਸਾਫ਼ ਸਫਾਈ ਬਹੁਤ ਜ਼ਿਆਦਾ ਵਧੀਆ ਇਹਦੀ। ਤੇ ਕਿੰਨ
ਮੇਰਾ ਮੇਰਾ ਤਾਂ ਦਿਲ ਹੀ ਇੰਨਾ ਲੱਗਿਆ ਜੀ, ਵੇਚਣ ਨੂੰ ਜੀਅ ਨਹੀਂ ਕਰਦਾ ਵੀ ਟਰੈਕਟਰ ਮੈਂ ਤਾਂ ਜ਼ਿਆਦਾ ਵਾਹੁਣਾ ਹੀ ਇਹ ਹੈ।
ਠੀਕ ਹੈ ਜੀ। ਤੇ ਇਹ ਜਮਾਂ ਨਵਾਂ ਲਿਆ ਸੀ ਤੁਸੀਂ ਇਹ?
ਨਾ ਜੀ, ਮੈਂ ਚੱਲਿਆ ਲਿਆ ਪਿੰਡ ਚੋਂ, ਇੱਥੇ ਸਾਡੇ ਬਾਬਾ ਤਾਰੀ ਹੁੰਦਾ ਸੀ, ਮੈਂ ਉਹ ਤੋਂ ਲਿਆ ਜੀ।
ਠੀਕ ਹੈ ਜੀ।
ਉਹਨਾਂ ਨੇ ਮਤਲਬ ਪਹਿਲੀ ਕਾਪੀ ਮੇਰੇ ਨਾਲ ਹੀ ਹੋਇਆ ਹੈ।
ਅੱਛਾ ਠੀਕ ਹੈ ਜੀ, ਮਤਲਬ ਦੂਜੇ ਨਾਂ ਹੋ ਗਿਆ ਤੁਹਾਡੇ ਇਹ।
ਹਾਂ ਹਾਂ, ਦੂਜੇ ਨਾਲ ਹੋਇਆ।
ਠੀਕ ਹੈ ਜੀ। ਜਿਹੜਾ ਬੰਦਾ ਪਹਿਲਾਂ ਜਿਹਦੇ ਨਾਂ ਸੀਗਾ ਉਹ ਵੀ ਪਿੰਡ ਚੋਂ ਹੀ ਸੀਗਾ ਤੇ ਫਸਟ ਓਨਰ ਟਰੈਕਟਰ ਹੀ ਲਿਆ ਸੀ ਤੁਸੀਂ ਉਦੋਂ।
ਹਾਂਜੀ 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 ਹਾਂਜੀ।
ਤੇ ਬਾਕੀ ਕੱਲੀ ਛਤਰੀ ਲਾਈ ਆ, ਡੈਕ ਡੁੱਕ ਨਹੀਂ ਲਾਇਆ ਤੁਸੀਂ ਇਹਦੇ ਤੇ?
ਨਾ, ਡੈਕ ਨਹੀਂ ਲਾਇਆ ਜੀ, ਡੈਕ ਦਾ ਸ਼ੌਂਕ ਹੈ ਨਹੀਂ, ਉਹ ਜਵਾਕਾਂ ਨੂੰ ਸ਼ੌਂਕ ਦਾ ਸੀ ਫਿਰ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਬਾਕੀ ਕਹਿੰਦੇ ਹੁੰਦੇ ਆ ਵੀ ਉਨਾਹਠ ਗਿਆਰਾਂ ਤਾਂ ਉਨਾਹਠ ਗਿਆਰਾਂ ਹੀ ਆ, ਕਿਉਂਕਿ ਇਹ ਮੈਨੂੰ ਨਹੀਂ ਲੱਗਦਾ ਵੀ ਇਹ ਕਦੇ ਪੁਰਾਣੇ ਹੋਣਗੇ, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਪਏ ਆ।
ਹਾਂਜੀ।
ਤੇ ਬਾਈ ਜੀ ਕੋਈ ਹੋਰ ਤਬਦੀਲੀ ਹੋਵੇ ਟਰੈਕਟਰ ਦੇ ਵਿੱਚ?
ਹਾਂ, ਤਬਦੀਲੀ ਇਹ ਕਿ ਜਿਵੇਂ ਕੰਪਿਊਟਰ ਕਿਰਾਏ ਤੇ ਲਾਉਣਾ, ਡਬਲ ਲਾ ਤੇ ਡਿਸਟ੍ਰੀਬਿਊਟਰ ਦੇ ਬਾਹਰ ਕੱਢਦੀਆਂ ਪਾਈਪਾਂ। ਆਹ ਹਾਂ, ਪਹਿਲਾਂ ਨਹੀਂ ਹੁੰਦੀਆਂ ਸੀ।
ਅੱਛਾ ਠੀਕ ਹੈ ਜੀ। ਅੱਛਾ ਠੀਕ ਹੈ, ਇਹ ਡਬਲ ਡਿਸਟ੍ਰੀਬਿਊਟਰ ਇਹਦੇ ਲੱਗਿਆ ਹੋਇਆ ਤੇ ਕਾਮਯਾਬ ਆ।
ਹਾਂਜੀ,
ਜਿਵੇਂ ਹੁਣ ਮੰਨ ਲਓ ਆਪਾਂ ਦੁਬਾਰਾ ਨਵੀਂ ਚੀਜ਼ ਲਾਈ ਆ ਕੰਪਨੀ ਤੋਂ ਪਾਸੇ ਹੋ ਕੇ, ਇਹ ਪੂਰਾ ਵਧੀਆ ਕਾਮਯਾਬ ਆ।
ਪੂਰਾ ਕਾਮਯਾਬ ਹੈ ਜੀ। ਹਾਂ, ਕੰਪਿਊਟਰ ਕਿਰਾਏ ਤੇ ਲਾਓ, ਕਾਹੇ ਤੇ ਲਾਓ ਇਹਨੂੰ।
ਠੀਕ ਹੈ ਜੀ,
ਹਾਂ, ਤੂੜੀ ਵਾਲੀ ਮਸ਼ੀਨ ਤੇ ਪੂਰਾ ਕਾਮਯਾਬ ਹੈ।
ਠੀਕ ਹੈ ਜੀ।
ਹਾਂਜੀ
ਤੇ ਆਹ ਹੁੱਕ ਹੁੱਕ ਉਦੋਂ ਦੀ ਆ, ਨਾਲ ਦੀ ਆ?
ਹਾਂਜੀ ਹਾਂ, ਨਾਲ ਦੀ ਹੁੱਕ ਹੈ ਸਾਰੀ।
ਇੰਨੀ ਹੈਵੀ ਮੈਨੂੰ ਲੱਗਦਾ ਹੁਣ ਨਹੀਂ ਹੁੱਕ ਆਉਣੀ।
ਇਹ ਇਹ ਹੈ ਵੀ ਅਸੀਂ ਕਰਾਤੀ ਥੋੜ੍ਹਾ ਨਾਲ ਪਲੇਟਾਂ ਲਵਾ ਕੇ।
ਅੱਛਾ ਠੀਕ ਹੈ ਜੀ, ਆਹ ਚੀਜ਼ਾਂ
ਹਾਂ, ਤੇ ਟਰਾਲਾ ਬਣਾਇਆ ਸੀ, ਟਰਾਲਾ ਫਿਰ ਵਜਨ ਝੱਲਦਾ ਨਹੀਂ ਸੀ, ਮਾੜੀ ਹੁੱਕ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਬਹੁਤ ਸੋਹਣਾ ਬਣਿਆ ਹੋਇਆ ਟਰੈਕਟਰ। ਬਾਈ ਜੀ ਕਿਹੜੇ ਕੰਮ ਨੂੰ ਜ਼ਿਆਦਾ ਵਰਤਿਆ ਜਾਂਦਾ ਹੁਣ ਇਹ?
ਜ਼ਿਆਦਾ ਸਾਡੇ ਕੋਲ ਟਰੈਕਟਰ ਤਿੰਨ ਹੈ ਜੀ। ਆਸ਼ਾ ਤਾਂ ਅਸੀਂ ਜ਼ਿਆਦਾ ਪੱਠੇ ਪੁੱਠੇ ਲਿਆਉਣ ਤੇ ਸੜਕ 'ਤੇ ਕੰਮ ਲੈਂਦੇ ਜ਼ਿਆਦਾ, ਅਤੇ ਮੈਸੀ ਹੈ ਜਿਵੇਂ ਕਲਟੀਵੇਟਰ ਮਾਰਨੇ ਮਗਰ ਬਿਜਾਈ ਵੀ ਕਰਨੀ ਉਹਦੇ ਵਾਸਤੇ ਰੱਖਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਇਹਨੂੰ ਸਪੈਸ਼ਲੀ ਵਾਹੁਣ ਵਾਸਤੇ ਰੱਖਿਆ ਹੋਇਆ ਬਸ, ਕੋਈ ਇਹਦੇ ਨਾਲ ਟਰਾਲੀ ਦਾ ਕੰਮ ਨਹੀਂ ਜ਼ਿਆਦਾ ਲੈਂਦੇ ਅਸੀਂ।
ਠੀਕ ਹੈ ਜੀ,
ਤੇਰਾਂ ਹਲ ਪਾਏ ਤਾਂ ਕੱਢਣੇ ਨਹੀਂ ਸੀਜ਼ਨ, ਬਸ ਇਹਦੇ ਨਾਲ ਹਲ ਹੀ ਪਾਈ ਰੱਖਣੇ ਅਸੀਂ ਮਗਰੇ ਦੇ, ਜਾਂ ਤਵੀਆਂ ਪਾਤੀਆਂ, ਅਠਾਰਾਂ ਤਵੀਆਂ ਹੋਈਆਂ ਉਹ ਪਾਤੀਆਂ।
ਠੀਕ ਹੈ ਜੀ, ਠੀਕ ਹੈ ਜੀ,
ਹੋਰ ਇਹਦੇ ਮਗਰ ਟਰਾਲੀ ਟਰੂਲੀ ਦਾ ਕੰਮ ਬਹੁਤ ਘੱਟ ਲੈਂਦੇ ਅਸੀਂ ਇਹ ਤੋਂ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ, ਜ਼ੋਰ ਵਾਲਾ ਕੰਮ ਸਾਰਾ ਇਹਦੇ ਤੋਂ ਲਈ।
ਮਤਲਬ ਜ਼ੋਰ ਵਾਲਾ ਕੰਮ ਸਾਰਾ ਇਹਦੇ ਤੋਂ ਲਈਦਾ। ਠੀਕ ਹੈ ਜੀ।
ਹਾਂਜੀ
ਆਹ ਦੇਖ ਲਓ ਟਰੈਕਟਰ ਵਾਕਈ ਲੱਗਦਾ ਵੀ ਆ ਵੀ ਜ਼ੋਰ ਵਾਲਾ ਕੰਮ ਲੈਣਾ ਵੀ ਇਹਦੇ ਤੇ ਬਣਦਾ ਹੈਗਾ।
ਹਾਂਜੀ।
ਤੇ ਜਿਵੇਂ ਹੁਣ ਬੋਰ ਵੱਡਾ ਕੀਤਾ ਉਹ ਤੇਲ ਦਾ ਫਰਕ ਤਾਂ ਨਹੀਂ ਪੈਂਦਾ?
ਨਾ, ਤੇਲ ਦਾ ਕੋਈ ਫਰਕ ਨਹੀਂ।
ਠੀਕ ਹੈ ਜੀ,
ਤੇਲ ਤਾਂ ਜਿੰਨਾ ਤੁਹਾਨੂੰ ਦੱਸਿਆ, ਜਿੰਨਾ ਕੱਸ ਕੇ ਵਾਹੋਗੇ ਤੇਲ ਉਨਾ ਹੀ ਖਾਣਾ ਇਹਨੇ।
ਠੀਕ ਹੈ ਜੀ,
ਹਾਂਜੀ, ਜੇ ਟਿਕਾ ਕੇ ਵਾਹੋਗੇ ਫਿਰ ਤੇਲ ਪੰਜ ਸਾਢੇ ਪੰਜ ਲੀਟਰ ਖਾਊਗਾ ਅਤੇ ਸਾਢੇ ਚਾਰ ਪੰਜ ਕਿੱਲੇ ਆਰਾਮ ਨਾਲ ਵਾਹੂਗਾ, ਚੰਗਾ ਘੇਰਾ ਹੋਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਕੁੱਲ ਮਿਲਾ ਕੇ ਵੀ ਫਾਇਦੇਮੰਦ ਹੈਗਾ ਹੀ ਆ, ਕਿਉਂਕਿ ਤਾਂ ਹੀ ਆਪਾਂ ਨਹੀਂ ਤਾਂ ਤੁਹਾਡੇ ਕੋਲ ਦੂਜੇ ਨਵੇਂ ਟਰੈਕਟਰ ਵੀ ਹੈਗੇ ਆ, ਤੁਸੀਂ ਉਹ ਵੀ ਰੱਖ ਸਕਦੇ ਸੀ, ਹੈ ਨਾ ਜੀ?
ਬਹੁਤ ਫਾਇਦੇਮੰਦ ਹੈ ਜੀ, ਬਹੁਤ ਫਾਇਦੇਮੰਦ। ਹਾਂਜੀ ਹਾਂਜੀ ਹਾਂਜੀ। ਇਹ ਹੁਣ ਟਰੈਕਟਰ ਲਈਏ ਆਪਾਂ, ਨਵਾਂ ਟਰੈਕਟਰ ਲਈਏ ਇਸ ਪਾਵਰ ਦਾ ਘੱਟੋ ਘੱਟ ਅੱਠ ਨੌ ਲੱਖ ਦਾ ਹੈ।
ਹਾਂਜੀ ਹਾਂਜੀ ਹੈਗਾ
ਇਹ ਸਾਨੂੰ ਇਹ ਚਾਰ ਪੰਜ ਲੱਖ ਵਾਲਾ ਕੰਮ ਦੇਈ ਜਾਂਦਾ ਜੀ, ਉਹਨਾਂ ਉਦੋਂ ਵੱਧ ਦਿੰਦਾ ਕੰਮ।
ਨਹੀਂ। ਠੀਕ ਹੈ ਜੀ।
ਹਾਂਜੀ
ਤੇ ਨਾਲੇ ਬਾਕੀ ਲੋਹਾ ਚੰਗਾ, ਕੋਈ ਐ ਨਹੀਂ ਗਾ ਵੀ ਬਾਕੀ ਪੈਸੇ ਲਾਉਣ ਤੇ ਆ ਚੀਜ਼ ਤੇ, ਜਦੋਂ ਤੁਸੀਂ ਪੈਸੇ ਲਾਉਂਦੇ ਰਹੋਗੇ ਚੀਜ਼ ਤੁਹਾਡੀ ਵਧੀਆ ਬਣਦੀ ਰਹੂਗੀ, ਹੈ ਨਾ?
ਹਾਂਜੀ ਹਾਂਜੀ ਹਾਂਜੀ। ਹਾਂ, ਅਤੇ ਚੀਜ਼ ਤਾਂ ਸਾਂਭਣਾ ਹੀ ਬਚਣੀ ਹੈ ਜੀ।
ਹਾਂਜੀ, ਸਾਂਭਣ ਵਾਲੀ ਆ। ਟਾਇਰਾਂ ਟੂਰਾਂ ਦੀ ਕੁਆਲਿਟੀ ਵੀ ਚੰਗੀ ਆ ਸਾਰੀਆਂ, ਬਾਕੀ ਏ ਟੂ ਜ਼ੈਡ ਤੁਸੀਂ ਮੈਨੂੰ ਲੱਗਦਾ ਵੀ ਪੂਰਾ ਵਧੀਆ ਪੈਸਾ ਲਾਇਆ ਹੋਇਆ ਇਹਦੇ ਤੇ।
ਹਾਂਜੀ ਹਾਂਜੀ।
ਸਟਾਰਟਿੰਗ ਚੈੱਕ ਕਰੋ ਟਰੈਕਟਰ ਦੀ ਹੁਣ।
ਤੇ ਪਹਿਲਾਂ ਤਾਂ ਬਾਈ ਜੀ ਧੰਨਵਾਦ ਬਹੁਤ ਬਹੁਤ ਜਿਹੜਾ ਤੁਸੀਂ ਕੀਮਤੀ ਸਮਾਂ ਦਿੱਤਾ ਆਪਦਾ।
ਹਾਂਜੀ ਹਾਂਜੀ
ਤੇ ਇਦਾਂ ਦੀਆਂ ਵੀਡੀਓ ਆਪਾਂ ਟਰੈਕਟਰਾਂ ਦੀਆਂ ਹੋਰ ਲੈ ਕੇ ਆਉਂਦੇ ਰਹਿੰਦੇ ਆ। ਆਪਣੇ ਚੈਨਲ Sandhu Brother ਤੇਰਾਂ ਤੇਰਾਂ ਨੂੰ ਸਬਸਕ੍ਰਾਈਬ ਕਰ ਲਓ, ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।